ਕਮਿਟੀ 22 ਜੂਨ 2024 ਨੂੰ ਜਿਹੜਾ ਬੱਲਾ ਖਾਣਾ ਹੈ ਇਹ ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀ ਰਣਜੀਤ ਸਿੰਘ ਆਈਪੀਐਸ ਉਹਨਾਂ ਵੱਲੋਂ ਦੁਬਾਰਾ ਸਟਾਰਟ ਕਰ ਦਿੱਤਾ ਗਿਆ ਸੀ ਜਿੱਥੇ ਕਿ ਮੁਖ ਅਫਸਰ ਰਜਵੰਤ ਕੌਰ ਉਹਨਾਂ ਦੀ ਪੋਸਟਿੰਗ ਕੀਤੀ ਗਈ ਇਹ ਏਰੀਆ ਬੜਾ ਸੰਵੇਦਨਸ਼ੀਲ ਹੈ ਕਿਉਂਕਿ ਮੈਥਾ ਰੋਡ ਜਿਹੜੀ ਉੱਥੇ ਕੋਈ ਲਾਈਟਿੰਗ ਬਹੁਤ ਜ਼ਿਆਦਾ ਨਾ ਹੋਣ ਕਰਕੇ ਵਾਰਦਾਤਾਂ ਕਾਫੀ ਹੁੰਦੀਆਂ ਸੀ ਪਿਛਲੇ ਦਿਨਾਂ ਦੇ ਵਿੱਚ ਇੱਥੇ ਦੋ ਵਾਰਦਾਤਾਂ ਹੋਈਆਂ ਜਿਹੜਾ ਕਿ ਥਾਣੇ ਬੱਲੇ ਦੀ ਅਤੇ ਨਾਲ ਚੌਂਕੀ ਨਿਊ ਫੋਕਲ ਪੁਆਇੰਟ ਦੀ ਪੁਲਿਸ ਫੋਰਸ ਨੇ ਬੜੀ ਮੁਸਤੈਦੀ ਦੇ ਨਾਲ ਟ੍ਰੇਸ ਕਰ ਲਈਆਂ ਇਹਨਾਂ ਦੇ ਵਿੱਚ ਪਹਿਲੀ ਜਿਹੜੀ ਵਾਰਦਾਤ ਸੀ ਉਸ ਦੇ ਵਿੱਚ ਮਦਈ ਨਵਜੋਤ ਸਿੰਘ ਹੋਣਾ ਦੇ ਘਰ ਚੋਰੀ ਹੋਈ ਸੀ ਤੇ ਦਿਨ ਦਿਹਾੜੇ ਕਿਸੇ ਬੰਦੇ ਨੇ ਇਹਨਾਂ ਦੇ ਘਰ ਐਂਟਰ ਕਰਕੇ ਕਾਫੀ ਇਹਨਾਂ ਦੇ ਘਰੋਂ ਪੈਸੇ ਵਗੈਰਾ ਚੋਰੀ ਕਰ ਲਏ ਸੀ ਜਿਹਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕਰਕੇ ਟੀਮਾਂ ਬਣਾ ਕੇ ਇਹਦੇ ਵਿੱਚ ਗੁਰਜੰਟ ਸਿੰਘ ਨਾਮ ਦਾ ਬੰਦਾ ਜਿਹੜਾ ਕਿ ਦਸ਼ਮੇਸ਼ ਨਗਰ ਪਿੰਡ ਦਾ ਰਹਿਣ ਵਾਲਾ ਸੀ ਉਹਨੂੰ ਪਹਿਲਾਂ ਤਾਂ ਡਿਟੈਕਟ ਕੀਤਾ ਕਿ ਉਹਨੇ ਚੋਰੀ ਕੀਤੀ ਹੈ ਫਿਰ ਉਹਨੂੰ ਅਰੈਸਟ ਵੀ ਕੀਤਾ ਤੇ ਉਹਦੇ ਕੋਲੋਂ 70000 ਰੁਪਏ ਦੇ ਕਰੀਬ ਜਿਹੜੀ ਕਰੰਸੀ ਜਿਹੜੀ ਉਹਨੇ ਚੋਰੀ ਕਰ ਲਈ ਸੀ ਉਹ ਬਰਾਮਦ ਕੀਤੀ ਦੂਸਰਾ ਜਿਹੜਾ ਇੱਥੇ ਵਾਰਦਾਤ ਹੋਈ ਇੱਕ ਦਿਨ ਦੌਰਾਨੇ ਨਾਕਾਬੰਦੀ ਜਿਹੜੇ ਨਿਊ ਪੁਲਿਸ ਪੁਆਇੰਟ ਇੰਚਾਰਜ ਹੈ ਸੀ ਕਸ਼ਮੀਰ ਸਿੰਘ ਇਹਨਾਂ ਨੇ ਇੱਕ ਕੁਲਦੀਪ ਸਿੰਘ ਨਾਮ ਦੇ ਬੰਦੇ ਨੂੰ ਰੋਕਿਆ ਜਿੰਨੇ ਕਿ ਮੋਟਰਸਾਈਕਲ ਇੱਥੇ ਪਸ਼ੂ ਮੰਡੀ ਜਿਹੜੀ ਵੱਲੋਂ ਇੱਥੋਂ ਚੋਰੀ ਕੀਤਾ ਜਦੋਂ ਉਹਨੂੰ ਕੁੱਛ ਪ੍ਰਤੀਤ ਕੀਤੀ ਗਈ ਤਾਂ ਉਸ ਤੋਂ ਕੋਈ ਡਾਕੂਮੈਂਟ ਵੀ ਨਹੀਂ ਸੀਗਾ ਕਿ ਚੋਰੀ ਦਾ ਮੋਟਰਸਾਈਕਲ ਸਪਲੈਂਡਰ ਵੀ ਉਸ ਤੋਂ ਬਰਾਮਦ ਹੋਇਆ ਤੇ ਨਾਲ ਦੋ ਮੋਬਾਈਲ ਫੋਨ ਵੀ ਚੋਰੀ ਦੇ ਬਰਾਮਦ ਹੋਏ ਸੋ ਇਸ ਏਰੀਏ ਦੇ ਵਿੱਚ ਜਿੱਥੇ ਕਿ ਆਰਮੀ ਇਮਿਊਨੇਸ਼ਨ ਡੰਪ ਵੀ ਹੈ ਕੋ ਰਾਮਦਾਸ ਹਸਪੀਟਲ ਵੀ ਹੈ ਇਸ ਸਾਡਾ ਨਵਾਂ ਥਾਣਾ ਜਿਹੜਾ ਬੱਲਾ ਹੈ ਤੇ ਚੌਂਕੀ ਨਿਊ ਕੋਪਲ ਪੁਆਇੰਟ ਹੈ ਇਹ ਬੜੀ ਮੁਸਤੈਦਗੀ ਦੇ ਨਾਲ ਕੰਮ ਕਰ ਰਿਹਾ ਅਸੀਂ ਵਿਸ਼ਵਾਸ ਪਾਉਣਾ ਚਾਹੁੰਦੇ ਹਾਂ ਏਰੀਆ ਦੇ ਵਿੱਚ ਕਿ ਜਿਹੜ ਨੂੰ ਪਹਿਲਾਂ ਲੱਗਦਾ ਸੀ ਕਿ ਇੱਥੇ ਕਾਫੀ ਜ਼ਿਆਦਾ ਵਾਰਦਾਤਾਂ ਵਗੈਰਾ ਹੋ ਰਹੀਆਂ ਹਨੇਰੇ ਕਰਕੇ ਤੇ ਰੋਡ ਕੰਸਟਰਕਸ਼ਨ ਕਰਕੇ ਉਹਨਾਂ ਨੂੰ ਇਹ ਹੋਰ ਮਿਹਨਤ ਦੇ ਨਾਲ ਕਿੱਥੇ ਪੁਲਿਸਿੰਗ ਕੀਤੀ ਜਾਊਗੀ ਤੇ ਇਹੋ ਜਿਹੀ ਕਿਸੇ ਵੀ ਕ੍ਰਾਈਮ ਨੂੰ ਜੜੀ ਅਖਲ ਪਾਈ